ਸਾਧ ਸੰਗਤ ਜੀ, ਇਹ ਪਿੱਛੇ katha ਆ ਚੁੱਕੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਬਠਿੰਡੇ ਜਦੋਂ ਗਏ ਨੇ ਤੇ ਉੱਥੇ ਸਿੰਘਾਂ ਨੂੰ ਸ਼ਹਿਰ ਦੇ ਲੋਕਾਂ ਨੇ ਬਠਿੰਡੇ ਦੇ ਕਿਲ੍ਹੇ ਦੇ ਵਿੱਚ ਮਹਾਰਾਜ ਨੂੰ ਬੇਨਤੀ ਕੀਤੀ ਸੀ, ਮਹਾਰਾਜ ਇੱਥੇ ਇੱਕ ਦਿਓ ਰਹਿੰਦਾ, ਬੜੀ ਭਿਆਨਕ ਉਹਦੀ ਸ਼ਕਲ ਹੈ, ਡਰਾਉਣਾ ਹੈ, ਤੇ ਇੱਕ ਝੋਟੇ ਵਿੱਚ ਵੜਿਆ ਰਹਿੰਦਾ, ਝੋਟੀ ਦੀ ਸ਼ਕਲ ਵਿੱਚ ਲੋਕਾਂ ਦਾ ਬੜਾ ਨੁਕਸਾਨ ਕਰਦਾ। ਝੋਟਾ ਤਾਂ ਆਮ ਜਾਨਵਰ ਹੈ, ਪਸ਼ੂ ਹੈ, ਪਰ ਉਹਦੇ ਵਿੱਚ ਜਿਹੜੀ ਰੂਹ ਵੜੀ ਹੋਈ ਹੈ ਉਹ ਰੂਹ ਬੜੀ ਭਿਆਨਕ ਹੈ, ਉਹ ਬਹੁਤ ਮਾਰ ਖਾਂਦਾ, ਕੋਈ ਨੇੜੇ ਨਹੀਂ ਜਾਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਕਲਗੀਧਰ ਜੀ ਨੇ ਸਿੰਘਾਂ ਨੂੰ ਆਖਿਆ, ਜਾਓ ਭਾਈ ਮਲਿਆਗਰ ਸਿੰਘ, ਜਾ ਕੇ ਉਹਨੂੰ ਝੋਟੇ ਨੂੰ ਲੈ ਕੇ ਆਓ। ਪੰਜ ਸਿੰਘ ਝੋਟੇ ਦੀ ਪੈੜ ਲੱਭਦੇ ਲੱਭਦੇ ਬੰਗੇਰ ਪਿੰਡ ਚਲੇ ਗਏ। ਜਦੋਂ ਬੰਗੇਰੀ ਗਏ ਨਾ ਤੇ ਪਿੰਡ ਵਾਲਿਆਂ ਨੂੰ ਪੁੱਛਿਆ ਝੋਟਾ ਕਿੱਥੇ ਹੈ? ਉਹਨਾਂ ਨੇ ਟਿੱਚਰ ਦੇ ਨਾਲ ਆਖਿਆ ਉਹ ਉਧਰ ਛੱਪੜ ਵਾਲੇ ਪਾਸੇ ਮਿਲੇਗਾ। ਤੇ ਉਹਨਾਂ ਟਿੱਚਰ ਕਿਉਂ ਕੀਤੀ ਬੰਗੇਰ ਵਾਲਿਆਂ ਨੇ? ਬਈ ਇਹ ਝੋਟਾ ਲੈਣ ਆ ਗਏ ਨੇ, ਝੋਟਾ ਦੇ ਸੌ ਪਿੰਡਾਂ ਤੋਂ ਕਾਬੂ ਨਹੀਂ ਆਇਆ, ਇਲਾਕੇ ਦੇ ਵਿੱਚ ਸਾਰਿਆਂ ਨੂੰ ਜਿੱਧਰ ਜਾਂਦਾ ਉਹਦੇ ਕੋਈ ਸਾਹਮਣੇ ਠਹਿਰਦਾ ਨਹੀਂ, ਇਹ ਪੰਜ ਬੰਦੇ ਕਿਵੇਂ ਲੈ ਜਾਣਗੇ? ਤੇ ਸਿੰਘ ਗਏ ਸਨ ਤੇ ਜਾ ਕੇ ਆਵਾਜ਼ ਮਾਰੀ ਸੀ, ਆ ਬਈ ਤੈਨੂੰ ਕਲਗੀਧਰ ਜੀ ਸੱਦ ਰਹੇ ਆ। ਤੇ ਉਹ ਬੱਕਰੀ ਬਣ ਕੇ ਅੱਗੇ ਤੁਰ ਪਿਆ ਸੀਗਾ। ਤੇ ਜਾ ਕੇ ਕਿਲ੍ਹੇ ਦੇ ਵਿੱਚ ਉੱਪਰ ਜਗ੍ਹਾ, ਕਿਲ੍ਹੇ ਦੇ ਪੰਜਾਹ ਫੁੱਟ ਉੱਚਾ ਕਿਲ੍ਹਾ ਬਠਿੰਡੇ ਦਾ, ਜਿਨ੍ਹਾਂ ਨੇ ਵੇਖਿਆ ਉਹਨਾਂ ਨੂੰ ਪਤਾ, ਉੱਤੇ ਮਹਾਰਾਜ ਦਾ ਗੁਰਦੁਆਰਾ, ਉੱਥੇ ਜਾ ਕੇ ਖੜਾ ਕਰਤਾ। ਤੇ ਮਹਾਰਾਜ ਆਪਣੇ ਮਿਆਨ ਚੋਂ ਤੇਗ ਕੱਢੀ, ਕਹਿੰਦੇ ਵੀ ਸਿੰਘ ਇੱਕੋ ਵਾਰ ਨਾਲ ਝਟਕਾਵੇ ਕੋਈ। ਭਾਈ ਮਲਿਆਗਰ ਸਿੰਘ ਨੂੰ ਹੁਕਮ ਹੋਇਆ, ਉਹਨੇ ਮਹਾਰਾਜ ਦੀ ਕਿਰਪਾ ਨਾਲ ਇੱਕੋ ਵਾਰ ਛੱਡ ਕੇ ਉਹਦਾ ਝੋਟੇ ਦਾ ਸਿਰ ਲਾਹਿਆ, ਵਿੱਚੋਂ ਉਹਦੀ ਆਤਮਾ ਪ੍ਰਗਟ ਹੋਈ, ਹੱਥ ਜੋੜ ਕੇ ਖਲੋ ਗਿਆ ਮਹਾਰਾਜ ਦੇ ਚਰਨਾਂ 'ਚ। ਮਹਾਰਾਜ ਕਹਿੰਦੇ, ਮਾਖਿਆ ਆਪਣਾ ਇਤਿਹਾਸ ਸੁਣਾ। ਕਹਿੰਦਾ ਮਹਾਰਾਜ ਸਾਡੀ ਮਾਂ, ਇਹ ਸਾਧ ਸੰਗਤ ਜੀ ਇਹਨਾਂ ਦੇ ਭੂਤਾਂ ਪ੍ਰੇਤਾਂ ਜਿੰਨਾਂ ਬਤਾਲਾਂ ਦੀਆਂ ਵੀ ਇਹ ਫੈਮਲੀਆਂ ਹੁੰਦੀਆਂ, ਇਹਨਾਂ ਦੇ ਵਿਆਹ ਹੁੰਦੇ ਆ, ਇਹਨਾਂ ਦੀ ਇੱਕ ਜੂਨ ਹੈ। ਬਾਣੀ ਚ ਆਉਂਦਾ ਨਾ, ਪ੍ਰੇਤ ਜੋਨ ਵਲ ਵਲ ਅਵਤਰੈ। ਇਹ ਜੂਨਾਂ ਨੇ ਸਾਰੀਆਂ, ਚੁਰਾਸੀ ਲੱਖ ਜੂਨਾਂ ਦੇ ਵਿੱਚ ਜੂਨਾਂ ਨੇ। ਮਹਾਰਾਜ ਸਾਡੀ ਮਾਂ ਦੇ ਪੇਟ ਵਿੱਚ ਸੀ ਅਸੀਂ ਦੋਵੇਂ ਭਰਾ, ਤੇ ਸਾਡਾ ਵਾਸਾ ਸੀਗਾ ਗੋਇੰਦਵਾਲ ਸਾਹਿਬ। ਗੋਂਦੇ ਖੱਤਰੀ ਨੇ ਜਾ ਕੇ ਗੁਰੂ ਅੰਗਦ ਦੇਵ ਜੀ ਨੂੰ ਬੇਨਤੀ ਕੀਤੀ ਸੀ, ਸਾਡੇ ਪਿੰਡ 'ਚ ਮਹਾਰਾਜ ਬੜੀਆਂ ਭੈੜੀਆਂ ਰੂਹਾਂ ਰਹਿੰਦੀਆਂ, ਕਿਰਪਾ ਕਰੋ। ਤੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਅੰਗਦ ਦੇਵ ਜੀ ਨੇ ਭੇਜਿਆ ਸੀ, ਜਾਓ ਪੁਰਖਾ ਇਹਦੇ ਨਗਰ ਵਿੱਚ ਚਰਨ ਪਾਓ ਤੇ ਮਾੜੀਆਂ ਰੂਹਾਂ ਨੂੰ ਭਜਾ ਦਿਓ। ਤੇ ਜਦੋਂ ਉਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗੋਇੰਦਵਾਲ ਵੜੇ ਨਾ, ਚਰਨ ਪਾਏ, ਤੇ ਭੂਤਾਂ ਦੀਆਂ ਦਲਾਂ ਦੀਆਂ ਫੌਜਾਂ ਦੌੜੀਆਂ ਉੱਥੋਂ, ਬਹੁਤ ਹਜ਼ਾਰਾਂ ਭੂਤ ਪ੍ਰੇਤ ਉੱਥੋਂ ਦੌੜੇ। ਕਹਿੰਦੇ ਉਹ ਪ੍ਰੇਤਨੀ ਵੀ ਦੌੜੀ ਜਿਹਦੇ ਪੇਟ ਵਿੱਚ ਇਹ ਦੋ ਬੱਚੇ ਸਨ। ਤੇ ਜਿੱਥੇ ਚਰੀ ਵੱਢੀ ਹੁੰਦੀ ਹੈ ਨਾ, ਚਰੀ ਦੇ ਫਰਿੰਡਾ ਕਹਿੰਦੇ ਆ ਉਹਨੂੰ, ਖੁੰਗੀਆਂ, ਉਹਦੇ ਵਿੱਚ ਇਹ ਦੋਵੇਂ ਬੱਚੇ ਡਿੱਗ ਪਏ ਮਾਂ ਦੇ ਪੇਟ ਚੋਂ। ਇੱਕ ਬਾਂਹ ਪਰਨੇ ਡਿੱਗਾ, ਉਹਦੀ ਬਾਂਹ ਟੁੱਟ ਗਈ ਤੇ ਇੱਕ ਅੱਖ ਦੇ ਵਿੱਚ ਫਰਿੰਡਾ ਵੱਜਾ, ਉਹ ਕਾਣਾ ਹੋ ਗਿਆ, ਉਹ ਮਾਖਾ ਦਾ। ਉਹ ਕਹਿੰਦਾ ਮੈਂ ਬਠਿੰਡੇ ਵਸਦਾ ਉਦੋਂ ਦਾ ਦੋ ਸੌ ਸਾਲ ਹੋ ਗਏ ਨੇ, ਇਹ ਇਲਾਕਾ ਮੈਨੂੰ ਮਿਲਿਆ ਹੋਇਆ। ਮਹਾਰਾਜ ਕਹਿੰਦੇ ਹੁਣ ਸਰਹੰਦ ਚਲਾ ਜਾ, ਖਾਲਸਾ ਆਏਗਾ, ਸਰਹੰਦ ਉਜਾੜ ਦੇਣੀ ਹੈ। ਇਹ ਫਿਰ ਮਾਖੇ ਦੈਂਤ ਨੂੰ ਉੱਥੋਂ ਕੱਢਿਆ ਸੀ। ਸੋ ਉਹ ਹੁਣ ਬਚਨ ਭਾਈ ਸੰਤੋਖ ਸਿੰਘ ਜੀ ਦੁਬਾਰਾ ਉਹਦੇ ਨਾਲ ਜੁੜਦਾ ਪ੍ਰਸੰਗ ਦੱਸਣ ਲੱਗੇ ਆ। ਬੰਗੇਰ ਪਿੰਡ ਦੇ ਵਿੱਚ ਜਦੋਂ ਸਿੰਘ ਝੋਟਾ ਲੈਣ ਗਏ ਸਨ,
ਜਬੈ ਮਹਿਕ ਸਿੱਖ ਲੇਵਨ ਗਏ, ਹਾਸ ਕਰਤ ਵੰਗੇਹਰ ਭਏ।
ਤੇ ਬੰਗੇਰੀ ਨੇ ਮੁਖ ਟਿੱਚਰ ਕੀਤੀ, ਹਾਸ ਹਾਸੀ ਉਡਾਈ ਸਿੰਘਾਂ ਦੀ, ਲੈ ਆ ਗਏ ਝੋਟਾ ਲੈਣ, ਇਹਨਾਂ ਨਾਲ ਝੋਟਾ ਚਲਾ ਜਾਏਗਾ। ਇਹਦੇ ਪੰਜਾਹ ਪੰਜਾਹ ਪਿੰਡਾਂ ਦੇ ਬੰਦਿਆਂ ਨੂੰ ਵਖਤ ਪਾਈ ਫਿਰਦਾ, ਜਿੱਧਰ ਜਾਂਦਾ ਅੱਗੇ ਅੱਗੇ ਲੋਕ ਦੌੜਦੇ ਨੇ ਡਰ ਕੇ। ਉਹਨਾਂ ਲੋਕਾਂ ਨੂੰ ਪਤਾ ਸੀ ਵੀ ਝੋਟਾ ਨਹੀਂ ਹੈ, ਇਹਦੇ ਵਿੱਚ ਕੋਈ ਮਾੜੀ ਭਿਆਨਕ ਬੜੀ ਤਾਕਤ ਵਾਲੀ ਰੂਹ ਹੈ ਜਿਹਦੇ ਅੱਗੇ ਪੇਸ਼ ਨਹੀਂ ਜਾਂਦੀ ਸੀ ਕਿਸੇ ਦੀ। ਤੇ ਉਹਨਾਂ ਨੇ ਸਿੰਘਾਂ ਨੂੰ, ਭਾਈ ਮਲਿਆਗਰ ਸਿੰਘ ਹੋਰਾਂ ਨੂੰ ਹਾਸੀ ਕੀਤੀ ਸੀ।
ਮਾਰ ਖੰਡ ਸੋ ਦਇਓ ਬਤਾਏ।
ਬੜਾ ਮਾਰਖੰਡ ਝੋਟਾ ਸੀ, ਉਹ ਜਿੱਧਰ ਜਾਂਦਾ ਸੀ ਟੱਕਰ ਮਾਰ ਕੇ ਕੰਧਾਂ ਢਾਹ ਦਿੰਦਾ ਸੀ ਤੇ ਕੋਠੇ ਢਾਹ ਦਿੰਦਾ ਸੀ, ਨੁਕਸਾਨ ਕਰਦਾ ਸੀ, ਬੜਾ ਬਲੀ ਸੀ।
ਮਾਰਹਿ ਪਿਖੈ ਤਮਾਸ਼ਾ ਧਾਏ।
ਤੇ ਬੰਗੇਰ ਵਾਲੇ ਤਮਾਸ਼ਾ ਵੇਖਣ ਲਈ ਵੀ ਸਿੰਘਾਂ ਨੂੰ ਝੋਟਾ ਮਾਰੇਗਾ ਤੇ ਆਪਾਂ ਤਮਾਸ਼ਾ ਵੇਖਾਂਗੇ। ਉਹ ਪਿੱਛੇ ਪਿੱਛੇ ਰੌਲਾ ਪਾਉਂਦੇ, ਜਿਵੇਂ ਨਿਆਣੇ ਨਹੀਂ ਜਲੂਸ ਕੱਢ ਲੈਂਦੇ, ਉਹ ਸਾਰੇ ਪਿੱਛੇ ਲਾ ਤੇ ਸਿੰਘਾਂ ਦਾ ਮਜ਼ਾਕ ਉਡਾਉਣ ਲੱਗ ਪਏ।
ਬਦਰੀ ਤਰਸੋ ਖਰੋ ਬਤਾਇਓ।
ਤੇ ਉਹ ਬੇਰੀ ਦੇ ਦਰਖਤ ਥੱਲੇ ਖੜਾ ਦਿਖਾਇਆ ਵੀ ਉਹ ਖੜਾ ਹੈ ਝੋਟਾ।
ਗੁਰ ਕੇ ਨਾਮ ਸੁਨੈ ਚੱਲ ਆਇਓ।
ਤੇ ਭਾਈ ਮਲਿਆਗਰ ਸਿੰਘ ਬੜੀ ਬੰਦਗੀ ਵਾਲੀ ਰੂਹ ਸੀ, ਸੰਤੋਖੀ, ਉਹਨੂੰ ਕਹਿ ਮਲਿਆਗਰ ਸਿੰਘ ਸੰਤੋਖੀ। ਉਹ ਜੋ ਵੀ ਮਿਲੇ ਉਹ ਖਾ ਕੇ ਤੇ ਪਾਣੀ ਪੀ ਕੇ ਪਰਮੇਸ਼ਰ ਦਾ ਭਾਣਾ ਮੰਨਦਾ ਸੀ। ਉਹ ਮਲਿਆਗਰ ਸਿੰਘ ਨੇ ਆਵਾਜ਼ ਦਿੱਤੀ, ਭਾਈ ਚੱਲ ਤੈਨੂੰ ਕਲਗੀਧਰ ਜੀ ਸੱਦ ਰਹੇ ਆ। ਤੇ ਝੋਟਾ ਸਿਰ ਨੀਵਾਂ ਕਰਕੇ ਸਿੰਘਾਂ ਦੇ ਅੱਗੇ ਅੱਗੇ ਤੁਰ ਪਿਆ ਸੀ, ਜਿਹੜਾ ਸਾਧ ਸੰਗਤ ਜੀ ਪੰਜਾਹ ਪੰਜਾਹ ਬੰਦੇ ਨੂੰ ਮਾਰਨ ਪੈ ਜਾਂਦਾ ਸੀ। ਹਾਂਜੀ,
ਲਖੀ ਅਵਗਿਆ ਗੁਰ ਕੀ ਹੋਈ।
ਝੋਟਾ ਜਦੋਂ ਅੱਗੇ ਤੁਰ ਪਿਆ ਤੇ ਬੰਗੇਰੀਆਂ ਨੂੰ ਸਮਝ ਆਈ ਵੀ ਗੁਰੂ ਦੀ ਸ਼ਕਤੀ ਬੜੀ ਵੱਡੀ ਹੈ, ਜਿਹਦੇ ਸਿੱਖਾਂ ਦੇ ਅੱਗੇ ਝੋਟਾ ਤੁਰ ਪਿਆ, ਗੁਰੂ ਕਿੱਡਾ ਵੱਡਾ ਬਲਵਾਨ ਹੋਵੇਗਾ।
ਤਬ ਵੰਗੇਹਰ ਮਿਲ ਸਭ ਕੋਈ।
ਤੇ ਸਾਰੇ ਬੰਗੇਰ ਦੇ ਇਕੱਠੇ ਹੋ ਕੇ
ਬਖਸ਼ਾਵਨ ਹਿਤ ਚੱਲ ਕਰ ਆਏ।
ਆਪਣੀ ਭੁੱਲ ਬਖਸ਼ਾਉਣ ਲਈ ਸ੍ਰੀ ਦਮਦਮੇ ਸਾਹਿਬ ਆਏ ਹਨ।
ਦੋਏ ਤੁਫੰਗ ਉਪਾਇਨ ਲਿਆਏ।
ਪਤਾ ਕੀਤਾ ਵੀ ਗੁਰੂ ਜੀ ਕਿਹੜੀ ਚੀਜ਼ ਤੋਂ ਖੁਸ਼ ਹੁੰਦੇ ਨੇ। ਕਿਸੇ ਨੇ ਆਖਿਆ ਜੇ ਕੋਈ ਹਥਿਆਰ, ਕੋਈ ਬੰਦੂਕ, ਕੋਈ ਢਾਲ, ਤਲਵਾਰ, ਬਰਛਾ ਭੇਟਾ ਕਰੇ ਫੇਰ ਖੁਸ਼ ਹੁੰਦੇ ਨੇ। ਵਧੀਆ ਕਿਸਮ ਦੀਆਂ ਦੋ ਬੰਦੂਕਾਂ ਬੰਗੇਰ ਵਾਲਿਆਂ ਨੇ ਬਣਵਾਈਆਂ, ਖਰੀਦੀਆਂ ਤੇ ਗੁਰੂ ਸਾਹਿਬ ਨੂੰ ਭੇਟਾ ਦੇਣ ਲਈ ਬੰਦੂਕਾਂ ਲੈ ਕੇ ਆਏ।
ਰਸਦ ਕਿਤਿਕ ਸੰਗ ਲੀਨ।
ਤੇ ਨਾਲ ਕੁਝ ਰਸਤਾ ਬਸਤਾ ਲੰਗਰ ਵਾਸਤੇ ਵੀ ਲੈ ਕੇ ਆਏ,
ਕੁਛਕ ਰੂਪ ਰਸ ਪਾਵਨ ਕੀਨ।
ਤੇ ਕੁਝ ਰੂਪ ਰਸ ਵੀ ਲੈ ਕੇ ਆਏ। ਰੂਪ ਰਸ ਆਪਾਂ ਕਹਿੰਦੇ ਹਾਂ ਨਮਕ ਨੂੰ, ਲੂਣ ਨੂੰ। ਨਿਹੰਗਾਂ ਸਿੰਘਾਂ ਦੀ ਬੋਲੀ ਰੂਪ ਰਸ, ਸਰਬ ਰਸ, ਰਾਮ ਰਸ, ਕਈ ਉਹਦੇ ਨਾਮ ਰੱਖੇ ਹੋਏ ਨੇ, ਕਿਉਂਕਿ ਸਾਰਿਆਂ ਰਸਾਂ ਦੇ ਵਿੱਚ ਵਰਤ ਜਾਂਦਾ। ਆਖੋ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਉਹ ਲੂਣ ਵੀ ਲੈ ਕੇ ਆਏ ਲੰਗਰ ਵਾਸਤੇ।
ਦੇਨ ਹੇਤ ਗੁਰ ਕੋਲੇ ਆਏ।
ਗੁਰੂ ਸਾਹਿਬ ਦੇ ਲੰਗਰ ਲਈ ਲੂਣ ਲਿਆਂਦਾ, ਥੋੜਾ ਬੜਾ ਆਟਾ ਦਾਲ ਵਿਚਾਰੇ ਜਿੰਨੇ ਕਰ ਸਕਦੇ ਸਨ, ਤੇ ਦੋ ਬੰਦੂਕਾਂ ਸ੍ਰੀ ਕਲਗੀਧਰ ਜੀ ਨੂੰ ਭੇਟਾ ਕਰਨ ਲਈ ਬੰਗੇਰ ਦੇ ਜੱਟ ਲੈ ਕੇ ਆਏ ਨੇ।
ਧਰ ਆਗੇ ਸਭ ਸੀਸ ਨਿਵਾਏ।
ਬੰਗੇਰ ਦੀ ਪੰਚਾਇਤ ਆਈ ਹੈ, ਉੱਥੋਂ ਦੇ ਲੋਕ ਆਏ ਨੇ। ਦੋ ਬੰਦੂਕਾਂ ਹਜ਼ੂਰ ਦੇ ਚਰਨਾਂ 'ਚ ਰੱਖੀਆਂ, ਥੋੜ੍ਹੀ ਜਿਹੀ ਮਾਇਆ ਰੱਖੀ, ਰਸਤਾ ਰੱਖੀਆਂ ਤੇ ਲੂਣ ਦੀ ਬੋਰੀ ਰੱਖੀ ਤੇ ਮਹਾਰਾਜ ਨੂੰ ਮੱਥਾ ਟੇਕਿਆ।
ਹਾਥ ਜੋਰ ਥਿਰ ਅਰਜ਼ ਗੁਜ਼ਾਰੀ।
ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਬੈਠ ਗਏ ਤੇ ਬੇਨਤੀ ਕੀਤੀ।
ਪ੍ਰਭ ਜੀ ਬਖਸ਼ੋ ਖਤਾ ਹਮਾਰੀ।
ਹੱਥ ਜੋੜ ਕੇ ਗਲ ਪੱਲਾ ਪਾ ਕੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਸਾਡੇ ਕੋਲੋਂ ਭੁੱਲ ਹੋ ਗਈ, ਅਸੀਂ ਤੁਹਾਡੀ ਮਹਿਮਾ ਨਹੀਂ ਸੀ ਜਾਣਦੇ, ਤੁਹਾਡੇ ਸਿੰਘਾਂ ਨੂੰ ਅਸੀਂ ਟਿੱਚਰਬਾਜ਼ੀ ਕਰ ਬੈਠੇ, ਤੇ ਮਹਾਰਾਜ ਤੁਸੀਂ ਤਾਂ ਪਰਮੇਸ਼ਰ ਹੋ, ਸਾਡੀ ਭੁੱਲ ਮਾਫ ਕਰ ਦਿਓ।
ਮਹਿਕ ਲੇਨ ਸਿੱਖ ਭੇਜੇ ਜਬੈ।
ਮਹਾਰਾਜ ਜਦੋਂ ਤੁਸੀਂ ਝੋਟਾ ਲੈਣ ਵਾਸਤੇ ਮਾਰਖੰਡ ਝੋਟਾ ਜਿਹੜਾ ਪਿੰਡਾਂ ਨੂੰ ਵਖਤ ਪਾਈ ਫਿਰਦਾ ਸੀ ਬਠਿੰਡੇ ਦੇ ਇਲਾਕੇ ਵਿੱਚ, ਉਹਨੂੰ ਲੈਣ ਵਾਸਤੇ ਸਿੰਘ ਭੇਜੇ ਸਨ,
ਹਮਨੇ ਕਪਟ ਰਚਿਓ ਪਿਖ ਤਬੈ।
ਤੇ ਅਸੀਂ ਉਹ ਸਿੰਘਾਂ ਦੇ ਨਾਲ ਕਪਟ ਕੀਤਾ ਸੀ। ਅਸੀਂ ਸਿੰਘਾਂ ਦਾ ਜਲੂਸ ਵੇਖਣਾ ਚਾਹੁੰਦੇ ਸੀ ਵੀ ਸਿੰਘ ਕਿਵੇਂ ਗਲੀ ਦੇ ਵਿੱਚ ਅੱਗੇ ਅੱਗੇ ਭੱਜਣਗੇ ਤੇ ਝੋਟਾ ਇਹਨਾਂ ਨੂੰ ਮਾਰੇਗਾ। ਹਾਂਜੀ,
ਤੁਮਨੇ ਪਰਦਾ ਢਕਿਓ ਹਮਾਰੋ।
ਪਰ ਮਹਾਰਾਜ ਤੁਸੀਂ ਸਾਡਾ ਪਰਦਾ ਢੱਕ ਲਿਆ, ਨੇ ਤੁਸੀਂ ਕਿਤੇ ਕਰੋਪੀ ਕਰ ਦਿੰਦੇ ਸਾਡਾ ਸਭ ਕੁਛ ਹੀ ਗਰਕ ਹੋ ਜਾਣਾ ਸੀ। ਤੁਸੀਂ ਫੇਰ ਵੀ ਦਿਆਲੂ ਹੋ ਮਹਾਰਾਜ, ਦਇਆ ਕੀਤੀ ਹੈ।
ਗਇਓ ਬਠਿੰਡੇ ਮਹਿਕ ਵਿਚਾਰੋ।
ਤੁਹਾਡੇ ਸਿੰਘ ਕਿਲੇ 'ਚ ਲੈ ਗਏ ਬਠਿੰਡੇ ਦੇ ਵਿੱਚ ਝੋਟੇ ਨੂੰ।
ਤੁਪਕ ਰੂਪ ਰਸ ਹੇਰੀ ਧਰ ਕਰ।
ਮਹਾਰਾਜ ਉਹ ਸਾਡੀ ਭੁੱਲ ਮਾਫ ਕਰ ਦਿਓ, ਸਾਨੂੰ ਸਮਝ ਆਈ ਹੈ ਵੀ ਅਸੀਂ ਸਾਡੇ ਕੋਲੋਂ ਗਲਤੀ ਹੋਈ ਹੈ ਜਿਹੜੀ ਅਸੀਂ ਸਿੰਘਾਂ ਦਾ ਮਜ਼ਾਕ ਉਡਾਇਆ। ਖਾਲਸਾ ਜੀ, ਗੁਰੂ ਦਾ ਮਜ਼ਾਕ ਹੁੰਦਾ ਜੇ ਕਿਸੇ ਸਿੰਘ ਦਾ ਮਜ਼ਾਕ ਉਡਾਈਏ, ਕਿਉਂਕਿ ਸਿੰਘ ਗੁਰੂ ਦਾ ਹੁੰਦਾ। ਆਖੋ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਇਸ ਕਰਕੇ ਸਿੰਘਾਂ ਤੋਂ ਵੀ ਭੈ ਰੱਖਣਾ ਚਾਹੀਦਾ ਜੇ ਗੁਰੂ ਦਾ ਭੈ ਮਨ ਵਿੱਚ ਹੋਵੇ ਤਾਂ। ਸੱਚੇ ਪਾਤਸ਼ਾਹ ਮਹਾਰਾਜ ਕਲਗੀਧਰ ਜੀ ਸਾਨੂੰ ਮਾਫ ਕਰ ਦਿਓ। ਆਹ ਲਓ ਗਰੀਬ ਨਵਾਜ, ਆਹ ਸਾਡੇ ਕੋਲ ਭੇਟਾ ਹੈ, ਥੋੜ੍ਹਾ ਜਿਹਾ ਲੂਣ ਹੈ, ਥੋੜ੍ਹਾ ਜਿਹਾ ਆਟਾ ਦਾਲ ਹੈ, ਆਹ ਦੋ ਬੰਦੂਕਾਂ ਇਹ ਪ੍ਰਵਾਨ ਕਰ ਲਵੋ।
ਗੁਰ ਪ੍ਰਸੰਨ ਭਏ ਇਮ ਕਹਿ ਕਰ।
ਜਦੋਂ ਮਹਾਰਾਜ ਨੂੰ ਇਹ ਬੇਨਤੀ ਕੀਤੀ, ਸਤਿਗੁਰੂ ਤਾਂ ਬੜੇ ਦਿਆਲੂ ਨੇ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾਂ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਬਾਰੀ। ਸਤਿਗੁਰੂ ਬਖਸ਼ਿਸ਼ ਦੇ ਘਰ ਵਿੱਚ ਆ ਗਏ।
ਕਿਆ ਜਾਚਤ ਹੋ ਕਰੋ ਸੁਨਾਵਨ।
ਮਹਾਰਾਜ ਕਹਿੰਦੇ ਦੱਸੋ ਮੰਗਦੇ ਕੀ ਹੋ, ਕੀ ਮੰਗ ਹੈ ਤੁਹਾਡੀ, ਜੋ ਮੰਗੋਗੇ ਦੇ ਦਿਆਂਗੇ।
ਬਖਸ਼ੀ ਖਤਾ ਭਰੇ ਅਬ ਪਾਵਨ।
ਤੁਹਾਡੀਆਂ ਭੁੱਲਾਂ ਮਾਫ ਕਰਤੀਆਂ, ਤੁਸੀਂ ਪੈਰੀ ਪੈ ਗਏ ਹੋ, ਚਰਨੀ ਪੈ ਗਏ ਹੋ।
ਹਾਥ ਜੋਰ ਤਬ ਸਭਿਨ ਬਖਾਨਾ।
ਹੱਥ ਜੋੜ ਕੇ ਸਾਰਿਆਂ ਨੇ ਬੇਨਤੀ ਕੀਤੀ ਬੰਗੇਰ ਵਾਲਿਆਂ ਨੇ।
ਰਾਮੇ ਕੋ ਦੀਆ ਰਾਜ ਮਹਾਨਾ।
ਕਹਿੰਦੇ ਮਹਾਰਾਜ ਤੁਸੀਂ ਸੁਣਿਆ ਮਹਾਰਾਜ ਦੇ ਰਾਮੇ ਨੂੰ ਤੇ ਤਰਲੋਕੇ ਨੂੰ ਬੜਾ ਵੱਡਾ ਰਾਜ ਦਾ ਵਰ ਦਿੱਤਾ ਹੈ, ਉਹਨੂੰ ਰਾਜੇ ਬਣਾ ਦਿੱਤਾ ਤੁਸੀਂ ਰਾਮੇ ਤੇ ਤਰਲੋਕੇ ਨੂੰ।
ਹਮ ਕੋ ਭੀ ਬਖਸ਼ੋ ਕਰ ਕਰੁਣਾ।
ਸਾਨੂੰ ਵੀ ਕੋਈ ਰਾਜ ਬਖਸ਼ੋ, ਸਾਨੂੰ ਵੀ ਵਰ ਦਿਓ, ਸਾਡਾ ਵੀ ਰਾਜ ਭਾਗ ਕਾਇਮ ਹੋ ਜਾਵੇ।
ਆਏ ਪਰੇ ਰਾਵਰ ਕੀ ਸ਼ਰਨਾ।
ਅਸੀਂ ਤੁਹਾਡੀ ਸ਼ਰਨ ਪਏ ਆ ਮਹਾਰਾਜ, ਜੇ ਰਾਮੇ ਤਰਲੋਕੇ ਨੂੰ ਰਾਜ ਦਿੱਤਾ ਤੇ ਸਾਨੂੰ ਵੀ ਰਾਜ ਦਿਓ।
ਸ਼੍ਰੀ ਗੁਰ ਕਹਿਓ ਮਿਲੇ ਤੁਮ ਆਏ।
ਸਤਿਗੁਰੂ ਕਹਿਣ ਲੱਗੇ ਤੁਸੀਂ ਸਾਨੂੰ ਆ ਕੇ ਮਿਲ ਪਏ ਹੋ
ਜਾਨ ਅਵਗਿਆ ਲਿਆ ਬਖਸ਼ਾਏ।
ਤੇ ਆਪਣੀ ਭੁੱਲ ਜਾਣ ਕੇ ਬਖਸ਼ਾ ਲਈ ਹੈ।
ਜਾਂ ਤੇ ਪ੍ਰਥਮ ਰਾਜ ਹੈ ਜੇਤਿਕ।
ਇਸ ਕਰਕੇ ਜਿਹੜਾ ਤੁਹਾਡਾ ਪਿਛਲਾ ਰਾਜ ਹੈ ਨਾ ਉਹ ਕਾਇਮ ਰਹੇਗਾ, ਇੰਨਾ ਹੀ ਸ਼ੁਕਰ ਕਰੋ। ਆਖੋ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਰਾਮੇ ਤੇ ਲੋਕੇ ਦੀ ਗੱਲ ਹੋ ਰਿਹਾ, ਉਹਨਾਂ ਨੇ ਸੇਵਾ ਵੱਡੀ ਕੀਤੀ, ਤੁਸੀਂ ਟੀਚਰਾਂ ਕੀਤੀਆਂ, ਉਹਨਾਂ ਨੇ ਸੇਵਾ ਕੀਤੀ, ਫਰਕ ਹੈ। ਜਿੰਨੀ ਕਮਾਈ ਆ ਓਨਾ ਹੀ ਫਲ ਮਿਲਣਾ। ਤੁਸੀਂ ਗੁਰੂ ਕੇ ਖਾਲਸੇ ਨੂੰ ਟੀਚਰਾਂ ਕੀਤੀਆਂ, ਫਿਰ ਵੀ ਮਾਫੀ ਮੰਗ ਲਈ ਹੈ, ਇਸ ਕਰਕੇ ਸ਼ੁਕਰ ਕਰੋ ਕਿ ਤੁਹਾਡਾ ਪਿਛਲਾ ਰਾਜ ਹੀ ਬਚਿਆ ਰਵੇ।
ਕਿਤਕ ਸਮੈ ਥਿਰ ਹੋਗੇ ਤੇਤਿਕ।
ਆ ਉਹ ਰਾਜ ਤੁਹਾਡਾ ਕੁਝ ਸਮਾਂ ਰਵੇਗਾ,
ਨਹਿ ਛੀਨੈ ਕੋ ਘਰ ਸੁਖ ਪਾਓ।
ਕੋਈ ਤੁਹਾਡਾ ਰਾਜ ਨਹੀਂ ਖੋਏਗਾ, ਆਪਣੇ ਘਰਾਂ 'ਚ ਸੁੱਖ ਲਓਗੇ।
ਸਿੱਖ ਸੰਗਤ ਕੀ ਸੇਵ ਕਮਾਓ।
ਪਰ ਖਿਆਲ ਰੱਖਿਆ ਜੇ ਅੱਗੇ ਨੂੰ ਸਿੱਖਾਂ ਨੂੰ ਟਿੱਚਰ ਨਾ ਕਰਿਆ ਜੇ, ਖਾਲਸੇ ਦੀ ਸੇਵਾ ਕਰਿਆ ਜੇ। ਸਾਧ ਸੰਗਤ ਜੀ, ਜਦੋਂ ਬੁੱਢਾ ਦਲ ਜਾਂਦਾ ਹੁੰਦਾ ਸੀ ਨਾ, ਤੇ ਬੰਗੇਰ ਵਾਲੇ ਹੁਣ ਸੇਵਾ ਕਰਿਆ ਕਰਦੇ ਸੀ। ਬਾਬਾ ਚੇਤ ਸਿੰਘ ਦੇ ਸਮੇਂ ਤੱਕ ਦਾ ਸਾਨੂੰ ਇਤਿਹਾਸ ਬਜ਼ੁਰਗ ਦੱਸਦੇ ਆ ਵੀ ਬੜੀ ਸੇਵਾ ਕਰਦੇ ਸੀ, ਦਲ ਪੰਥ ਆਇਆ ਕਿਤੇ ਸ਼ਰਾਬ ਨਾ ਦੇ ਦੇਣ। ਤੋ ਮਹਾਰਾਜ ਕਹਿੰਦੇ ਖਾਲਸੇ ਦੀ ਸੰਗਤ ਦੀ ਸੇਵਾ ਕਰਿਆ ਜੇ, ਰਾਜ ਓਨਾ ਹੀ ਰਵੇਗਾ ਜਿੰਨਾ ਪਹਿਲਾਂ, ਵਧੇਗਾ ਨਹੀਂ।
ਇਮ ਬਖਸ਼ਾਏ ਕਿਤਿਕ ਦਿਨ ਰਹੇ।
ਬੰਗੇਰ ਵਾਲੇ ਆਪਣੀ ਭੁੱਲ ਬਖਸ਼ਾ ਕੇ ਸ੍ਰੀ ਦਮਦਮਾ ਸਾਹਿਬ ਕਲਗੀਧਰ ਦੇ ਚਰਨਾਂ 'ਚ ਕੁਝ ਦਿਨ ਰਹੇ ਹਨ
ਰੁਖਸਦ ਹੋਏ ਗ੍ਰਾਮ ਮਗ ਗਏ।
ਤੇ ਫਿਰ ਵਿਦਾਇਗੀ ਲੈ ਕੇ ਆਪਣੇ ਪਿੰਡਾਂ ਨੂੰ ਵਾਪਸ ਚਲੇ ਗਏ।
ਊਚੇ ਥਾਨ ਬੈਠ ਇੱਕ ਦਿਨ ਮਹਿ।
ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਕ ਦਿਨ ਪਾਤਸ਼ਾਹ ਦਮਦਮੇ ਉੱਚੇ ਦਮਦਮੇ ਤੇ ਬੈਠੇ ਹਨ।
ਲਗਿਓ ਦੀਵਾਨ ਸੁਹਾਏ ਸਭਿਨ ਮਹਿ।
ਐਦਾਂ ਹੀ ਖਾਲਸਾ ਬੈਠਾ, ਸਿੰਘ ਸ਼ਸਤਰ ਧਾਰੀ ਬੈਠੇ ਨੇ, ਮਾਲਵੇ ਦੇ ਬਰਾੜ ਬੈਠੇ ਨੇ, ਸੰਗਤਾਂ ਬੈਠੀਆਂ ਨੇ। ਬਾਜਾਂ ਵਾਲੇ ਪਾਤਸ਼ਾਹ ਸਿੰਘਾਂ ਦੇ ਦੀਵਾਨ ਵਿੱਚ ਇੰਜ ਸੋਭਾ ਪਾ ਰਹੇ ਨੇ ਜਿਵੇਂ ਤਾਰਿਆਂ 'ਚ ਚੰਨ ਸੋਭਦਾ ਹੋਵੇ।
ਡਲ ਸਿੰਘ ਗਨ ਬਿਰਾੜ ਥਿਰ ਸਾਰੇ।
ਡੱਲਾ ਸਿੰਘ ਬੈਠਾ ਹੈ ਤੇ ਬਰਾੜ ਬੈਠੇ ਨੇ ਬੰਦੂਕਾਂ ਲੈ ਕੇ।
ਸਭਿਨ ਸੁਨਾਵਤ ਬਾਖ ਉਚਾਰੇ।
ਤੇ ਮਹਾਰਾਜ ਸਾਰਿਆਂ ਨੂੰ ਸੁਣਾ ਕੇ ਉੱਚੀ ਆਵਾਜ਼ ਵਿੱਚ ਕਲਗੀਧਰ ਜੀ ਬੋਲੇ ਹਨ।
ਬਹੁ ਗੋ ਧੂਮ ਖੇਤ ਦਿਖ ਆਵੈ।
ਐਦਾਂ ਦੂਰ ਨਿਗਾਹ ਮਾਰੀ ਹੈ, ਕਹਿੰਦੇ ਡੱਲਾ ਸਿਆਂ ਬੜੀ ਕਣਕ ਖੜੀ ਹੋਈ ਹੈ,
ਸੁੰਦਰ ਸਵਾਦਿਲ ਅੰਨ ਉਪਾਵਹਿ।
ਬੜੀ ਸੋਹਣਾ ਸੋਹਣੀ ਕਣਕਾਂ ਦੇ ਖੇਤ ਲਹਿਰਾ ਰਹੇ ਨੇ, ਬੜਾ ਸੋਹਣਾ ਅੰਨ ਹੋਵੇਗਾ ਲੰਗਰ ਛਕਣ ਵਾਸਤੇ।
ਸੁਨ ਡੱਲੇ ਜੁਤ ਸਭ ਕਰ ਜੋਰੇ।
ਮਹਾਰਾਜ ਦੇ ਬਚਨ ਸੁਣ ਕੇ ਡਰੇ ਨੇ ਤੇ ਬਾਕੀ ਬਰਾੜਾਂ ਨੇ ਹੱਥ ਜੋੜ ਲਏ।
ਖੇਹੀ ਖਰੀ ਪ੍ਰਭੂ ਇਤ ਔਰੇ।
ਮਹਾਰਾਜ ਇਹ ਕੋਈ ਕਣਕ ਨਹੀਂ ਜੇ, ਇਹ ਤੇ ਮਹਾਰਾਜ ਖੋਈ ਖੜੀ ਹੋਈ ਹੈ। ਉਹ ਜਿਹੜਾ ਘਾਹ ਫੂਸ ਜਿਹਾ ਹੁੰਦਾ ਖੋਈ, ਉਹ ਹੈ ਮਹਾਰਾਜ, ਇੱਥੇ ਕੋਈ ਕਣਕ ਨਹੀਂ ਹੈ।
ਬਚ ਗੋ ਧੂਮ ਖਰੀ ਨਾ ਉਚਾਰੋ।
ਮਹਾਰਾਜ ਕਾਹੀ ਦੇ ਬੂਟੇ ਨੇ, ਇਹ ਕਣਕ ਨਾ ਆਖੋ, ਇਹ ਤੇ ਗੁਰੂ ਜੀ ਕਾਈ ਹੈ।
ਮੋਠ ਬਾਜਰੀ ਭਲੇ ਵਿਚਾਰੋ।
ਇੱਥੇ ਕਣਕਾਂ ਕਿੱਥੇ ਬਾਬਾ ਜੀ, ਇੱਥੇ ਤੇ ਸਤਿਗੁਰੂ ਜੀ ਮੋਠ ਹੁੰਦੇ ਨੇ ਤੇ ਬਾਜਰਾ ਹੀ ਹੁੰਦਾ ਹੈ।
ਛਿਤ ਗੋ ਧੂਮ ਜੇ ਇਹਾਂ ਉਪਾਵੈ।
ਮਹਾਰਾਜ ਇੱਥੇ ਜੇ ਕਣਕ ਹੋ ਜਾਵੇ ਨਾ
ਤੁਰਕ ਦੇਹ ਦੁਖ ਚੜ ਚਲ ਆਵੈ।
ਤੇ ਤੁਰਕ ਆ ਕੇ ਖੋਹਣਗੇ। ਇਹ ਵੀ ਕਾਰਨ ਹੈ ਵੀ ਜਿੱਥੇ ਚੰਗੀਆਂ ਫਸਲਾਂ ਹੁੰਦੀਆਂ ਉੱਥੇ ਸਰਕਾਰ ਜਿਹੜੀ ਉਹਦਾ ਡੰਗ ਤਿੱਖਾ ਹੁੰਦਾ, ਉਹ ਆ ਕੇ ਤੰਗ ਕਰਦੇ ਵੀ ਤੁਹਾਡੇ ਕੋਲ ਚੰਗੀ ਫਸਲ ਹੁੰਦੀ ਹੈ ਦਿਓ। ਤੇ ਮੋਠ ਬਾਜਰਾ ਹੁੰਦਾ, ਇਹਦੇ ਨਾਲ ਸਾਡਾ ਗੁਜ਼ਾਰਾ ਹੋਈ ਜਾਂਦਾ। ਮਹਾਰਾਜ ਜੇ ਕਣਕਾਂ ਹੋਣ ਲੱਗ ਪਈਆਂ, ਵਧੀਆ ਫਸਲਾਂ ਇੱਥੇ ਹੋਈਆਂ, ਤੇ ਤੁਰਕ ਚੜ੍ਹ ਕੇ ਆਉਣਗੇ ਤੇ ਦੁੱਖ ਦੇਣਗੇ।
ਸੁਨ ਕਰ ਸ਼੍ਰੀ ਮੁਖ ਤੇ ਮੁਸਕਾਏ।
ਸੁਣ ਕੇ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਜੀ ਹੱਸ ਪਏ, ਮੁਸਕਰਾ ਪਏ।
ਲੱਖ ਮਤ ਹੀਨੇ ਮੋਨ ਰਹਾਏ।
ਮਹਾਰਾਜ ਨੇ ਸਮਝ ਲਿਆ ਵੀ ਇਹਨਾਂ ਦੀ ਮੱਤ ਵਿਚਾਰਿਆਂ ਦੀ ਇੰਨੀ ਕੀ ਹੈ, ਸਾਡਾ ਇਸ਼ਾਰਾ ਹੀ ਨਹੀਂ ਸਮਝੇ। ਸੱਤ ਬਚਨ ਕਹਿ ਦਿੰਦੇ ਤੇ ਹੁਣੇ ਹੀ ਕਣਕਾਂ ਹੋ ਜਾਣੀਆਂ ਸੀ, ਪਰ ਇਹਨਾਂ ਵਿਚਾਰਿਆਂ ਨੂੰ ਸਾਡੀ ਰਮਜ ਦੀ ਸਮਝ ਨਹੀਂ ਆਈ।
ਵਾਹ।
ਮਹਾਰਾਜ ਮੁਸਕਰਾ ਕੇ ਚੁੱਪ ਕਰ ਗਏ।
ਲਖੈ ਨ ਤੁਰਕ ਭਏ ਅਬ ਅਦਾ।
ਇਹ ਤੁਰਕਾਂ ਤੋਂ ਅਜੇ ਵੀ ਡਰੀ ਜਾਂਦੇ ਵੀ ਤੁਰਕ ਆ ਜਾਣਗੇ। ਇਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਤੁਰਕਾਂ ਦੀ ਤੇ ਜੜ੍ਹਾਂ ਪੱਟ ਕੇ ਆਏ ਆ।
ਵਾਹਿਗੁਰੂ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਆਖੋ ਸਤਨਾਮ। ਜਦੋਂ ਨੂਰੇ ਮਾਹੀ ਨੇ ਆ ਕੇ ਖਬਰ ਸੁਣਾਈ ਨਾ ਛੋਟੇ ਸਾਹਿਬਜ਼ਾਦਿਆਂ ਦੀ, ਪਾਤਸ਼ਾਹ ਨਾਲੇ ਸੁਣਦੇ ਰਹੇ ਤੇ ਨਾਲੇ ਕਰੇਲਦੇ ਰਹੇ ਕਾਹੀ ਦਾ ਬੂਟਾ ਤੀਰ ਦੇ ਨਾਲ। ਤੇ ਜਦੋਂ ਪੂਰੀ Katha ਸੁਣ ਲਈ ਤੇ ਐਂ ਕਰਕੇ ਪੱਟ ਦਿੱਤਾ।
ਕਹਿੰਦੇ ਸਕਲ ਮਲੇਛਨ ਕੀ ਜੜ ਗਈ, ਇੱਕ ਮਲੇਰੀਅਨ ਕੀ ਬਚ ਰਹੀ। ਸਭ ਤੁਰਕਾਂ ਦੀ ਜੜ ਪੁੱਟ ਦਿੱਤੀ। ਮਹਾਰਾਜ ਕਹਿੰਦੇ ਤੁਰਕਾਂ ਦੀਆਂ ਤੇ ਜੜ੍ਹਾਂ ਪੁੱਟ ਦਿੱਤੀਆਂ, ਹੁਣ ਤੁਰਕ ਕਦੋਂ ਆਉਣਗੇ? ਹੁਣ ਆਉਣ ਜੋਗੇ ਛੱਡਣੇ ਹੀ ਨਹੀਂ ਖਾਲਸੇ ਨੇ। ਹਾਂਜੀ,
ਗੁਰ ਕੋ ਬਾਗ ਥਿਰੇ ਸਦ ਸਦਾ।
ਗੁਰੂ ਦੇ ਬਚਨ ਅਟਲ ਨੇ, ਪਰ ਇਹਨਾਂ ਬਰਾੜਾਂ ਨੂੰ ਸਮਝ ਨਹੀਂ ਆਈ।
ਬੀਤ ਗਏ ਕਿਤਕ ਦਿਨ ਔਰ।
ਫੇਰ ਕੁਝ ਦਿਨ ਬੀਤ ਗਏ,
ਬੈਠੇ ਸਤਿਗੁਰ ਉੱਚੀ ਠੌਰ।
ਫੇਰ ਉੱਥੇ ਹੀ ਉੱਚੀ ਥਾਂ ਤੇ ਦੀਵਾਨ ਲਾ ਕੇ ਬੈਠੇ ਨੇ ਸਿੰਘਾਂ ਦੇ ਵਿੱਚ।
ਸੁਖ ਨਿਧਾਨ ਛਕੇ ਅਮਲ ਦ੍ਰਿਗ ਆਏ।
ਸਾਧ ਸੰਗਤ ਜੀ, ਦੇਗਾਂ ਛਕੀਆਂ, ਨੇਤਰ ਚੜ੍ਹੇ ਹੋਏ ਸਤਿਗੁਰੂ ਗਰੀਬ ਨਵਾਜ ਵੀਰ ਰਸ ਵਿੱਚ ਆ ਕੇ
ਡੱਲੇ ਸਹਿਤ ਨਿਕਟ ਸਮੁਦਾਏ।
ਕਹਿੰਦੇ ਡੱਲੇ ਨੇ ਸਹਿਤ ਬਾਕੀ ਸਿੰਘਾਂ ਬਰਾੜਾਂ ਵੱਲ ਵੇਖ ਕੇ ਬਚਨ ਕਰ ਦਿੱਤਾ।
ਦ੍ਰਿਸ਼ਟ ਉਚੇਰੀ ਕਰ ਗੁਰ ਭਨੇ।
ਬਹੁਤ ਦੂਰ ਤੱਕ ਵੇਖ ਕੇ ਕਹਿੰਦੇ ਸਤਿਗੁਰੂ,
ਪਿਖੋ ਕਮਾਦ ਖਰੇ ਇਤ ਕਨੇ।
ਉਹ ਡੱਲਿਆ ਵੇਖ ਕਿੰਨੇ ਕਮਾਦ ਖੜੇ ਨੇ।
ਜਿਸ ਤੇ ਬਹੁ ਬਿਧ ਕੇ ਮਿਸ਼ਟਾਨ।
ਮਹਾਰਾਜ ਕਹਿੰਦੇ ਬੜਾ ਗੁੜ ਮਿੱਠਾ ਖੰਡ ਸ਼ੱਕਰ ਹੋਵੇਗੀ।
ਹੇਤ ਭਲੇ ਲਹਿ ਸਵਾਦ ਜਹਾਨ।
ਕਹਿੰਦੇ ਬੜਾ ਸਵਾਦੀ ਲੰਗਰ ਚੱਲਿਆ ਕਰੇਗਾ, ਖੀਰਾਂ ਚੱਲੇ ਦਾ ਲੰਗਰ ਚੱਲਿਆ ਕਰਨਗੇ, ਇੱਥੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਮਿੱਠੀਆਂ ਵਰਤਿਆ ਕਰਨਗੀਆਂ, ਇੱਥੇ ਬੜਾ ਗੰਨਾ ਹੋਵੇਗਾ।
ਸੋ
ਇਹ ਵਰ ਦਿੱਤਾ।
ਸੁਨ ਬੈਰਾੜ ਕਹੈ ਕਰ ਜੋਰ।
ਤੇ ਫੇਰ ਡੱਲੇ ਤੇ ਬਰਾੜਾਂ ਨੇ ਹੱਥ ਜੋੜ ਕੇ ਆਖਿਆ,
ਪ੍ਰਭ ਜੀ ਨਹਿ ਕਮਾਦ ਇਤ ਔਰ।
ਮਹਾਰਾਜ ਇੱਥੇ ਕਿੱਥੇ ਕਮਾਦ? ਆਖੋ ਸ੍ਰੀ ਵਾਹਿਗੁਰੂ, ਇੱਥੇ ਕੋਈ ਕਮਾਦ ਨਹੀਂ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤ੍ਰਿਣ ਲੰਬੇਰੇ ਵਧ ਬਹੁ ਗਏ।
ਮਹਾਰਾਜ ਘਾਹ ਕਾਈ ਲੰਮੀ ਹੋਈ ਵੀ ਕਾਨੇ ਖੜੇ ਨੇ, ਇੱਥੇ ਕੋਈ ਨਹੀਂ ਸਤਿਗੁਰੂ ਜੀ ਕਮਾਦ।
ਸੋ ਆਗੇ ਤੁਮ ਦੇਖਤ ਭਏ।
ਉਹ ਤੁਹਾਡੀ ਨਿਗਾਹ 'ਚ ਮਹਾਰਾਜ ਦੂਰੋਂ ਦਿਸੇ ਨਹੀਂ, ਉਹ ਕਮਾਦ ਨਹੀਂ ਆਨੋ ਤੇ ਕਾਨੇ ਨੇ।
ਇਤਿਆਦਿਕ ਵਥ ਚਹੈ ਨਾ ਕੋਈ।
ਮਹਾਰਾਜ ਇਤਿਆਦਿਕ ਵਸਤੂ ਨਹੀਂ ਕੋਈ ਚਾਹੁੰਦਾ,
ਮੋਠ ਬਾਜਰੀ ਨਿਪਜਹਿ ਜੋਈ।
ਬਸ ਇੱਥੇ ਤੇ ਮੋਠ ਬਾਜਰੀ ਬੜੀ ਹੈ, ਬਾਜਰਾ ਦਾ ਆਟਾ ਤੇ ਮੋਠਾਂ ਦੀ ਦਾਲ, ਇਹਦੇ ਨਾਲ ਹੀ ਸਾਡਾ ਮਲਵਈਆਂ ਦਾ ਗੁਜ਼ਾਰਾ ਚੱਲਦਾ ਹੈ।
ਸੋਈ ਭਲੀ ਅਹੈ ਇਸ ਦੇਸ਼।
ਇਸ ਦੇਸ਼ ਵਿੱਚ ਮਹਾਰਾਜ ਇਹੀ ਬੜਾ ਹੈ, ਕਮਾਦ ਕੀ ਕਰਨੇ ਨੇ ਲਾ ਕੇ।
ਨਾਹੇ ਤ ਪਹੁੰਚੈ ਤੁਰਕ ਵਿਸ਼ੇਸ਼।
ਜੇ ਕਮਾਦ ਹੋ ਗਏ ਤੇ ਤੁਰਕ ਲੁੱਟਣ ਆ ਜਾਣਗੇ,
ਸਰਬ ਭਾਂਤ ਤੇ ਦੁਖ ਉਪਜੈ ਹੈ।
ਤੰਗ ਕਰਨਗੇ, ਇਲਾਕੇ 'ਚੋਂ ਮਾਮਲਾ ਜ਼ਿਆਦਾ ਮੰਗਣਗੇ, ਤੰਗ ਕਰਨਗੇ,
ਔਜ ਪਾਏ ਕਰ ਹਾਲਾ ਲੈ ਹੈ।
ਜ਼ੋਰ ਪਾ ਕੇ ਟੈਕਸ ਜ਼ਿਆਦਾ ਮੰਗਣਗੇ।
ਸੁਨ ਸ਼੍ਰੀ ਮੁਖ ਤੇ ਪੁਨ ਮੁਸਕਾਏ।
ਸੁਣ ਕੇ ਫਿਰ ਹੱਸ ਪਏ ਸਤਿਗੁਰੂ, ਮੁਸਕਰਾ ਪਏ।
ਕਿਉ ਨਾ ਤੁਮ ਆਪਣੋ ਭਲੋ ਨ ਭਾਏ।
ਕਹਿੰਦੇ ਡੱਲਿਆ ਤੁਹਾਨੂੰ ਆਪਣਾ ਭਲਾ ਕਿਉਂ ਨਹੀਂ ਚੰਗਾ ਲੱਗਦਾ?
ਕਿਉਂ ਨਹੀਂ ਸੱਤ ਬਚਨ ਕਹਿਣਾ ਸਿੱਖਦੇ?
ਅਵਨੀਪੁਰ ਸਰਹੰਦ ਕੀ ਸਾਰੀ।
ਮਹਾਰਾਜ ਕਹਿੰਦੇ ਉਹ ਸਰਹੰਦ ਦੀ ਧਰਤੀ ਵੱਲ ਵੇਖੋ।
ਇਹਾਂ ਲਗਾਵਨ ਹੇਤ ਉਚਾਰੀ।
ਉਹ ਬਾਵਨੀ ਬਾਵਨੀ ਬਵੰਜਾ ਪਰਗਣਿਆਂ ਵਾਲੀ ਕਹਿੰਦੇ ਸੀ, ਬਵੰਜਾ ਪਰਗਣ, ਜਿਵੇਂ ਇੱਕ ਸਟੇਟ 'ਚ ਜ਼ਿਲ੍ਹੇ ਹੁੰਦੇ ਨਾ, ਕਾਉਂਟੀਆਂ, ਉੱਥੇ ਬਵੰਜਾ ਸਨ, ਬਾਵਨੀ ਤਾਂ ਕਹਿੰਦੇ ਆ ਸਰਹੰਦ ਨੂੰ। ਤੇ ਬਾਗ ਕਿਤੇ ਅਮਰੂਦਾਂ ਦੇ, ਕਿਤੇ ਅੰਬਾਂ ਦੇ, ਕਿਤੇ ਸੇਬਾਂ ਦੇ, ਬੜਾ ਬੜਾ ਹਰਾ ਭਰਾ ਇਲਾਕਾ ਸੀਗਾ ਸਰਹੰਦ ਦਾ। ਮਹਾਰਾਜ ਕਹਿੰਦੇ ਉਹ ਉਜਾੜ ਦਿਆਂਗੇ, ਆਖੋ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਪੱਟ ਪੱਟ ਬੂਟੇ ਲਿਆ ਕੇ ਡੱਲਿਆ ਤੇਰੇ ਇਲਾਕੇ 'ਚ ਲਾ ਦਿਆਂਗੇ, ਇੱਥੇ ਬਾਗ ਲੱਗਣਗੇ ਜਿਹੜੇ ਸਰਹੰਦ ਲੱਗੇ ਹੋਏ ਨੇ। ਹਾਂਜੀ,
ਭਲੇ ਪਦਾਰਥ ਜੋ ਤਹਿ ਹੁਤੇ,
ਜਿੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਸਰਹੰਦ ਦੀ ਧਰਤੀ ਤੇ ਨੇ ਡੱਲਿਆ,
ਸਗਰੇ ਉਪਜਦ ਸਵਾਦਲ ਇਤੇ।
ਉਹ ਸਾਰੇ ਇੱਥੇ ਉਪਜਣਗੇ, ਇੱਥੇ ਪੈਦਾ ਹੋਣਗੀਆਂ ਸਾਰੀਆਂ ਵਸਤੂਆਂ।
ਕੇ ਚਿਤ ਦਿਨ ਹੋਏ ਤੁਰਕ ਬਿਨਾਸੀ।
ਉਹ ਡੱਲਿਆ ਥੋੜੇ ਦਿਨਾਂ ਦੀ ਗੱਲ ਹੈ, ਇਹ ਤੁਰਕਾਂ ਦਾ ਕੀ ਡਰ ਮੰਨਦਾ? ਇਹ ਆਉਣ ਜੋਗੇ ਛੱਡੇ ਨੇ ਅਸੀਂ। ਇਹ ਤੇ ਬਾਬਾ ਫਤਿਹ ਸਿੰਘ ਜੜ੍ਹਾਂ ਪੁੱਟ ਕੇ ਚਲਾ ਗਿਆ, ਹੁਣ ਇਹ ਨਹੀਂ ਲੱਗ ਸਕਦੀਆਂ ਜੜ੍ਹਾਂ ਇਹਨਾਂ ਦੀਆਂ।
ਸਤਿ ਰਾਜ ਖਾਲਸੇ ਕੋ ਹੋਏ ਰਾਸੀ।
ਉਹ ਖਾਲਸੇ ਦਾ ਰਾਜ ਹੋ ਜਾਣਾ ਹੁਣ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਡੱਲਿਆ ਤੈਨੂੰ ਕੌਣ ਟੈਕਸ ਪੁੱਛੇਗਾ? ਕੌਣ ਆਏਗਾ ਤੁਹਾਡੇ ਵੱਲ? ਅਸੀਂ ਆਉਣ ਜੋਗੇ ਛੱਡੇ ਹੀ ਨਹੀਂ।
ਮੋਠ ਬਾਜਰੀ ਅੰਗੀਕਾਰ ਹੋ,
ਤੁਸੀਂ ਮੁੜ ਮੁੜ ਕੇ ਮੋਠ ਬਾਜਰੀ ਮੰਗਦੇ ਹੋ, ਤੁਹਾਨੂੰ ਹੋਰ ਕੋਈ ਚੀਜ਼ ਚੰਗੀ ਨਹੀਂ ਲੱਗਦੀ? ਅਸੀਂ ਤੁਹਾਨੂੰ ਖੀਰਾਂ ਖਵਾਉਣੀਆਂ ਚਾਹੁੰਦੇ ਹਾਂ, ਅਸੀਂ ਤੁਹਾਨੂੰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਖਵਾਉਣੀਆਂ ਚਾਹੁੰਦੇ ਹਾਂ, ਅਸੀਂ ਤੁਹਾਡੇ ਇਲਾਕੇ 'ਚ ਬਾਗ ਅੰਬਾਂ ਦੇ ਅੰਗੂਰਾਂ ਦੇ ਲਾਉਣਾ ਚਾਹੁੰਦੇ ਹਾਂ। ਤੂੰ ਮੁੜ ਮੁੜ ਕੇ ਕਹੀ ਜਾਂਦਾ ਜੀ ਕਾਹੀ ਆ, ਤੈਨੂੰ ਕਾਹੀ ਨਜ਼ਰ ਆਉਂਦੀ ਹੈ? ਸਾਨੂੰ ਕਮਾਦ ਨਜ਼ਰ ਆਉਂਦੇ ਆ, ਸਾਨੂੰ ਕਣਕਾਂ ਨਜ਼ਰ ਆਉਂਦੀਆਂ ਨੇ, ਸਾਨੂੰ ਅੰਬਾਂ ਤੇ ਅੰਗੂਰਾਂ ਦੇ ਬਾਗ ਨਜ਼ਰ ਆਉਂਦੇ ਨੇ, ਤੇ ਤੈਨੂੰ ਕਾਹੀ ਤੇ ਬੂਟੇ ਨਜ਼ਰ ਆਉਂਦੇ ਨੇ। ਹਾਂਜੀ,
ਅਪਰ ਨ ਹੋਏ ਇਸ ਦੇਸ਼ ਉਚਾਰੋ।
ਆ ਇਸ ਦੇਸ਼ ਦੇ ਵਿੱਚ ਹੋਰ ਕੁਝ ਨਾ ਹੋਵੇ, ਇਹੀ ਤੁਸੀਂ ਕਹਿੰਦੇ ਹੋ, ਅਸੀਂ ਇੱਥੇ ਬੜੇ ਬਾਗ ਲਾਣੇ ਨੇ ਡੱਲਿਆ।
ਸਵਾ ਜਾਮ ਦਿਨ ਚਰ ਹੈ ਜਾਵਦ,
ਕਹਿੰਦੇ ਉਹ ਡੱਲਿਆ ਜਿੰਨਾ ਚਿਰ ਸਵਾ ਪਹਿਰ ਦਿਨ ਨਹੀਂ ਨਾ ਚੜ੍ਹਦਾ,
ਤੁਮਰੀ ਮਤ ਥਿਰ ਰਹੈ ਨ ਤਾਵਦ।
ਓਨਾ ਚਿਰ ਤੁਹਾਨੂੰ ਹੋਸ਼ ਨਹੀਂ ਆਉਂਦੀ। ਕਹਿੰਦੇ ਹੈਂ, ਤੁਸੀਂ ਅੰਮ੍ਰਿਤ ਵੇਲੇ ਉੱਠਦੇ ਨਹੀਂ, ਇਸ਼ਨਾਨ ਪਾਣੀ ਕਰਦੇ ਨਹੀਂ, ਬਾਣੀ ਪੜ੍ਹਦੇ ਨਹੀਂ, ਨੌ ਵਜੇ ਤੱਕ ਸੁੱਤੇ ਰਹਿਣ ਵਾਲੇ ਦੀ ਮੱਤ ਵੀ ਉਹੋ ਜਿਹੀ ਹੋਣੀ ਹੈ।
ਵਾਹਿਗੁਰੂ।
ਮਹਾਰਾਜ ਕਹਿੰਦੇ ਜਿੰਨਾ ਚਿਰ ਗੋਡੇ ਗੋਡੇ ਸੂਰਜ ਨਹੀਂ ਚੜ੍ਹਦਾ, ਓਨਾ ਚਿਰ ਤੁਹਾਨੂੰ ਅਕਲ ਨਹੀਂ ਆਉਂਦੀ।
ਬਚਨ ਹਟਾਤ ਰਹੇ ਨ ਮਾਨਾ।
ਡੱਲਿਆ ਸਾਡਾ ਬਚਨ ਨਹੀਂ ਮੰਨਦੇ, ਸੱਤ ਬਚਨ ਨਹੀਂ ਆਖ ਸਕਦੇ। ਜੇ ਕਹਿ ਦਿੰਦਾ ਹੁਣੇ ਹੀ ਨਾ ਕਿ ਸੱਤ ਬਚਨ ਮਹਾਰਾਜ ਇਵੇਂ ਹੀ ਹੈ, ਤੇ ਆਹ ਹੁਣੇ ਹੀ ਪੰਜਾਂ ਮਿੰਟਾਂ 'ਚ ਤੈਨੂੰ ਗੰਨੇ ਚੁਪਾ ਦਿੰਦੇ, ਹੁਣੇ ਤੈਨੂੰ ਕਣਕ ਦੀਆਂ ਰੋਟੀਆਂ ਖਵਾ ਦਿੰਦੇ ਡੱਲਿਆ, ਪਰ ਤੂੰ ਸੱਤ ਬਚਨ ਨਹੀਂ ਕਹਿ ਸਕਿਆ। ਇਹ ਤਿੰਨ ਵਾਰੀ ਸਾਡਾ ਬਚਨ ਮੋੜਿਆ, ਤਿੰਨ ਸੌ ਸਾਲ ਬਾਅਦ ਹੋਵੇਗਾ।
ਵਾਹਿਗੁਰੂ।
ਹਾਂਜੀ,
ਤੋ ਸੁਨੋ ਇਹ ਦੇਸ਼ ਮਹਾਨਾ।
ਇਹ ਦੇਸ਼ ਵਸੇਗਾ, ਬੜੀ ਆਬਾਦੀ ਹੋਵੇਗੀ
ਸਨੇ ਸਨੇ ਗੋ ਧੂਮ ਹੋਏ ਜਾਏ।
ਔਰ ਕਣਕਾਂ ਹੋਣਗੀਆਂ, ਬੜੀਆਂ ਕਣਕਾਂ ਦੇ ਖੇਤ ਲਹਿਰਾਇਆ ਕਰਨਗੇ
ਦਿਨ ਪ੍ਰਤ ਬਸਤ ਰਹੈ ਅਧਿਕਾਏ।
ਤੇ ਦਿਨੋਂ ਦਿਨ ਵਾਧੇ ਹੋਣਗੇ ਧਰਤੀ ਮਾਲਵੇ ਦੀ। ਜੰਗਲ ਸਾਡਾ ਮਾਲਵਾ ਹੈ, ਇਹ ਬਚਨ ਕੀਤਾ ਸੀ।
ਵਾਹਿਗੁਰੂ।
ਇਹਦਾ ਨਾਂ ਸੀ ਜੰਗਲ। ਮਾਲਵਾ ਤੇ ਸੀ ਇੰਦੌਰ ਦੇ ਕੋਲ, ਉਜੈਨ ਦੇ ਕੋਲ, ਰਾਜਾ ਭਰਥਰੀ ਦੀ ਰਾਜਧਾਨੀ। ਮਹਾਰਾਜ ਕਹਿੰਦੇ ਸਾਡਾ ਮਾਲਵਾ ਆ, ਉਹ ਮਾਲਵਾ ਉਹਦਾ ਭਰਥਰੀ ਦਾ, ਪਰ ਸਾਡਾ ਮਾਲਵਾ ਜੰਗਲ ਸਾਡਾ ਮਾਲਵਾ ਹੈ। ਇਹ ਵਰ ਦੇ ਰਹੇ ਸੱਚੇ ਪਾਤਸ਼ਾਹ ਜੀ। ਹਾਂਜੀ,
ਅਪਰ ਕਾਜ ਤੁਮ ਬਹੁਤ ਬਿਗਾਰਾ।
ਮਹਾਰਾਜ ਕਹਿੰਦੇ ਡੱਲਿਆ ਤੂੰ ਕੰਮ ਵਿਗਾੜ ਬੈਠਾ, ਜੇ ਹੁਣੇ ਸੱਤ ਬਚਨ ਕਹਿੰਦਾ ਤੇ ਕਿੰਨਾ ਭਲਾ ਹੋ ਜਾਂਦਾ।
ਮਾਨਿਓ ਬਾਕ ਨ ਜਥਾ ਉਚਾਰਾ।
ਸਾਡਾ ਕਿਹਾ ਹੋਇਆ ਬਚਨ ਨਹੀਂ ਮੰਨਿਆ ਤੂੰ ਡੱਲਿਆ,
ਨਾਹੇ ਤ ਸਕਲ ਵਸਤ ਇਸ ਦੇਸ਼।
ਨਹੀਂ ਤਾਂ ਇਹ ਸਾਰੀਆਂ ਵਸਤੂਆਂ ਇਸ ਦੇਸ਼ ਵਿੱਚ ਹੁਣੇ ਹੀ ਹੋਣੀਆਂ ਸਨ
ਉਪਜਤ ਨਿਤ ਪ੍ਰਤ ਹੋਤ ਵਿਸ਼ੇਸ਼।
ਤੇ ਤੂੰ ਆਪਣੀ ਜ਼ਿੰਦਗੀ 'ਚ ਮੌਜਾਂ ਵੇਖ ਲੈਣੀਆਂ ਸਨ, ਪਰ ਤੇਰੇ ਕਰਮ ਇਹੋ ਜਿਹੇ, ਤੂੰ ਸੱਤ ਬਚਨ ਨਹੀਂ ਕਿਹਾ।
ਡਲ ਸਿੰਘ ਆਦਿਕ ਗਨ ਬੈਰਾਰ।
ਭਾਈ ਡੱਲਾ ਸਿੰਘ ਤੇ ਬਾਕੀ ਬਰਾੜ
ਥਿਰ ਹੋਏ ਰਹੇ ਮੌਨ ਮੁਖ ਧਾਰ।
ਕਹਿੰਦੇ ਚੁੱਪ ਕਰਕੇ ਸਿਰ ਨੀਵਾਂ ਕਰਕੇ ਬਹਿ ਗਏ ਵੀ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਮਹਾਰਾਜ ਕੀ ਬਚਨ ਕਰ ਰਹੇ ਸੀ। ਅਸੀਂ ਤੇ ਸਮਝਿਆ ਇਹਨਾਂ ਨੂੰ ਭੁਲੇਖਾ ਪੈ ਰਿਹਾ ਵੀ ਸ਼ਾਇਦ ਕਾਈ ਨੂੰ ਕਣਕ ਸਮਝੀ ਬੈਠੇ ਆ ਜਾਂ ਕਾਨਿਆਂ ਨੂੰ ਕਮਾਦ ਸਮਝੀ ਬੈਠੇ ਆ, ਪਰ ਇਹ ਤਾਂ ਕੋਈ ਅਗੰਮੀ ਬਚਨ ਸਾਡੇ ਭਲੇ ਦਾ ਛੱਡ ਰਹੇ ਹਨ।
ਜਾਨ ਸਕਹਿ ਨ ਆਸ਼ੈ ਗੁਰ ਕੋ।
ਕਵੀਰਾਜ ਭਾਈ ਸੰਤੋਖ ਸਿੰਘ ਸਾਹਿਬ ਜੀ ਲਿਖਦੇ ਨੇ, ਸਤਿਗੁਰਾਂ ਦਾ ਗੂੜ੍ਹ ਆਸਾ ਨਹੀਂ ਸਮਝ ਸਕਦੇ।
ਨਹਿ ਬਾਕਨ ਪਰ ਧੀਰਜ ਉਰ ਕੋ।
ਆ ਕਹਿੰਦੇ ਗੁਰੂ ਦੇ ਬਚਨਾਂ ਤੇ ਹੌਸਲਾ ਕਰਕੇ, ਧੀਰਜ ਕਰਕੇ ਵਿਸ਼ਵਾਸ ਨਹੀਂ ਕੀਤਾ। ਜੇ ਬਚਨ ਤੇ ਸਾਧ ਸੰਗਤ ਜੀ ਵਿਸ਼ਵਾਸ ਹੋਵੇ ਤੇ ਫਿਰ ਬੇੜੇ ਪਾਰ ਹੋ ਜਾਂਦੇ। ਜਾ ਕੈ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ।
ਤਤ ਗਿਆਨ।
ਸੋ ਸਾਧ ਸੰਗਤ ਜੀ, ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਮਾਲਵੇ ਦੀ ਧਰਤੀ ਨੂੰ ਵਰ ਦਿੱਤੇ ਹਨ। ਇੰਨੀਆਂ ਬਖਸ਼ਾਂ ਅੱਜ ਪੂਰੇ ਪੰਜਾਬ ਵਿੱਚ ਜਿਹੜੀਆਂ ਬਠਿੰਡੇ ਦੇ ਇਲਾਕੇ ਵਿੱਚ ਨਹਿਰਾਂ ਵਗਦੀਆਂ, ਬਾਗ ਲੱਗੇ, ਦਮਦਮੇ ਸਾਹਿਬ ਦੇ ਆਲੇ ਦੁਆਲੇ ਦੀ ਧਰਤੀ ਹਰੀ ਭਰੀ ਹੈ। ਕਦੀ ਖਾਲਸਾ ਜੀ ਉੱਥੇ ਰੇਤਾ ਉੱਡ ਕੇ ਰਾਤ ਨੂੰ ਇੱਧਰ ਹੋ ਜਾਂਦਾ ਸੀ ਟਿੱਬਾ, ਤੇ ਸਵੇਰੇ ਦੂਜੇ ਦਿਨ ਉਹੀ ਟਿੱਬਾ ਫੇਰ ਇੱਧਰ ਹੁੰਦਾ ਸੀਗਾ। ਸਾਡੇ ਪਿਤਾ ਜੀ ਦੱਸਦੇ ਹੁੰਦੇ ਸੀ, ਕਹਿੰਦੇ ਡੇਢ ਡੇਢ ਸੌ ਫੁੱਟ ਦੀ ਲੱਜ ਨਿਹੰਗ ਸਿੰਘਾਂ ਨੇ ਕਮਰ ਕਸੇ 'ਚ ਰੱਖਣੀ, ਗੜਵਾ ਆਪਣਾ ਸਰਬਲੋਹ ਦਾ ਨਾਲ, ਡੇਢ ਸੌ ਫੁੱਟ ਦੀ ਲੱਜ। ਲੱਜ ਸਮਝੋ ਰੱਸੀ ਕਾਹਦੇ ਲਈ? ਦਲ ਨੇ ਜਦੋਂ ਜਾਣਾ ਪਾਣੀ ਖੂਹਾਂ ਦੇ ਵਿੱਚੋਂ ਮਿਲਣਾ, ਥੱਲੇ ਧਰਤੀ ਪਤਾਲ 'ਚ ਮਾੜਾ ਮੋਟਾ ਪਾਣੀ, ਤੇ ਉਹਨੂੰ ਕੱਢਣਾ ਤੇ ਉਹਨੂੰ ਸਾਫ਼ ਕਰਨਾ, ਫਟਕੜੀ ਪਾ ਪਾ ਕੇ ਉਹਨੂੰ ਸਾਫ਼ ਕਰਨਾ ਵੀ ਉਹਦੇ ਵਿੱਚੋਂ ਫਿਰ ਉਹ ਪੀਣਾ।
ਇੰਨਾ ਔਖਾ ਸੀਗਾ ਮਾਲਵੇ 'ਚ ਪਾਣੀ ਨਹੀਂ ਸੀ ਮਿਲਦਾ, ਤੇ ਹੁਣ ਚਲੇ ਜਾਓ ਤੇ ਹੁਣ ਉੱਥੇ ਕੋਈ ਕਮੀ ਨਹੀਂ, ਨਹਿਰਾਂ ਚੱਲ ਰਹੀਆਂ, ਸਰੋਵਰ ਭਰੇ ਹੈ, ਬਾਗ ਅੰਗੂਰਾਂ ਦੇ ਲੱਗੇ ਹੋਏ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜੋ ਬਚਨ ਕਹਿਤਾ ਉਹ ਅਟਲ ਹੋਇਆ।
ਧੰਨ ਗੁਰੂ ਗੋਬਿੰਦ।
ਸੋ ਸਾਧ ਸੰਗਤ ਜੀ, ਅਗਲੇ ਪ੍ਰਕਰਣਾਂ 'ਚ ਸਾਹਿਬਾਂ ਦੀ ਹੋਰ ਕਥਾ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ।